ਵੀ ਦੋ ਦਿਨ ਤਾਂ ਦਿਖਾ ਲਿਆ ਨਹੀਂ ਸਾਨੂੰ ਇਹਨਾਂ ਨੇ ਖਾਧਾ ਉੱਪਰ। ਚਲੋ ਜਰੇ ਖਾ ਲੈਂਦੇ, ਹੋਰ ਮਰ ਜਾਂਦੇ ਭਈਆ। ਕੱਲ ਤੋਂ ਮਿਲੇਗਾ ਜਦ ਤੱਕ ਸਾਲੇ ਕਹੀ ਕਿਤੇ ਰਹਿਣ ਦੇ, ਕੱਲ ਨੂੰ ਖਾਵਾਂਗੇ ਮੈਂ ਕੱਲ ਤਾਂ।
ਅੱਛਾ, ਕਦੀ ਮੰਮੀ ਕਰਦੀ ਆ,
ਉਹ ਵੀ ਇਹੋ ਜਿਹੀ ਆ।
ਜਵਾਕਾਂ ਵਰਗੀ ਹੋ ਗਈ।
ਆਹੋ, ਉਹ ਕਾਕੇ ਨਾਲ ਲੱਗੀ ਤੜਫੈਦੀ ਕੱਲ, ਫਿਰ ਮੈਂ ਡੰਡਾ ਚੱਕ ਲਿਆ।
ਘਰ ਘਰ ਦੀ ਪ੍ਰੋਬਲਮ।
ਉਹਨਾਂ ਨੂੰ ਦੇਖ ਕੇ ਦੇਖੀ ਗਿਆ ਰਿਓ ਪਹਿਲੇ ਵਾਲੇ ਕਿਵੇਂ ਗਏ, ਉਸੇ ਗੈਰੇਜ ਪਾਈ ਗਿਆ।
ਪਹਿਲੇ ਘਰੇ ਵੜ ਗਿਆ, ਮਹਾ ਮੈਂ ਜਾਣਾ ਕਿਹੜੇ ਕਹਿ ਆ, ਫੇਰ ਮੈਂ ਉੱਥੇ ਥਾਈਂ ਪਾ ਕੇ ਮੈਂ ਮੱਥੇ ਰੱਤ ਮਾਰਿਆ, ਮੈਂ ਸਾਲਾ ਤੂੰ ਪਾਉਣਾ ਤਾਂ ਇੱਧਰ ਨੂੰ ਜਾਣਾ।
ਚਾਹੇ ਹੋਵੇ ਅੱਜ ਤੇ ਚਾਹੇ ਹੋਵੇ ਕੱਲ, ਦੋ ਦਿਨ ਜੇ ਛੱਡ ਦਈਏ ਨਾ ਤੋੜੀਏ ਤਾਂ ਪੱਕ ਜਾਂਦੀ ਹੱਲ। ਇਹਨੂੰ ਚਾਹੀਦਾ ਵੀ ਇੰਨਾ ਜ਼ਿਆਦਾ ਜਲ।
ਤੁਹਾਨੂੰ ਪਾਕੀ ਤੁਹਾਨੂੰ ਪਾਕਿਸਤਾਨ ਵਾਲੇ ਉਹ ਨਾ ਲੈ ਜਾਣ ਕਵੀ ਦਰਬਾਰ ਜੇ ਵਾਲੀ।
ਸ਼ਾਇਦ ਮੁਸ਼ਾਇਰੇ ਵਾਲੇ ਕਿਤੇ ਉਹ ਮੈਨੂੰ ਲੈ ਜਾਣ, ਇਹ ਤੋਂ ਪਹਿਲਾਂ ਮੈਨੂੰ ਆਪਣੇ ਆਪ ਨੂੰ ਪਾਉਣੀ ਪੈਣੀ ਆ ਠੱਲ।
ਹਾਂਜੀ।
ਬਣ ਗਈ ਗੱਲ।
ਇੰਨੀ ਬੇਕਾਰ ਸ਼ਾਇਰੀ।
ਚਲਾਓ ਨਲ ਤੇ ਆਉਂਦਾ ਏ ਜਲ। ਇਹ ਸਬਜ਼ੀ ਆ, ਇਹ ਹੈ ਨਹੀਂ ਕੋਈ ਫਲ।
ਇਹ ਤੁਸੀਂ ਬਾਅਦ ਵਿੱਚ ਕੋਈ ਸੱਟ ਸੁੱਟ ਲੱਗੀ ਸੀਗੀ?
ਨਹੀਂ, ਸੱਟ ਲੱਗੀ ਸੀਗੀ ਜਦੋਂ ਮੇਰੇ ਸਿਰ 'ਚ ਮਾਰਿਆ ਸੀ ਮੁੱਕਾ ਇੱਕ ਮੱਲ। ਅੱਜ ਕੱਲ੍ਹ ਤਾਂ ਸੁਪਰ ਸੀਡਰ ਲਾ ਲੈਂਦੇ ਨੇ, ਪਹਿਲਾਂ ਚਲਾਉਂਦੇ ਸੀ ਹਲ। ਰਿਓ ਪੈ ਰਿਹਾ ਜੀ, ਡੈਡੀ ਉਹ ਲੱਗੇ ਹੋਏ ਨੇ ਦੂਰ ਕਾਫੀ, ਤੇ ਇੱਧਰ ਪਾਣੀ ਦਿੱਤਾ ਲੱਗਦਾ। ਅਸੀਂ ਮੁੜੇ ਹੀ ਸੀਗੇ ਹਲੇ, ਡੈਡੀ ਕਹਿੰਦੇ ਵੀ ਮੋਟਰ ਤੇ ਆ ਜਾਓ ਮਾੜਾ ਜਿਹਾ, ਤੇ ਫਿਰ ਮੈਂ ਕਿਹਾ ਮੈਂ ਇਕੱਲਾ ਤਾਂ ਕੀ ਆਉਂਗਾ, ਮੈਂ ਆਪਣੇ ਨਾਲ ਮੈਕ ਨੂੰ ਵੀ ਲੈ ਆਇਆ ਕੰਪਨੀ ਕੰਪਨੀ ਵਾਸਤੇ।
ਮੈਨੂੰ ਬਿਨਾਂ ਗੱਲੋਂ ਹੀ ਲੈ ਆਏ, ਮੇਰਾ ਕੋਈ ਕੰਮ ਨਹੀਂ ਸੀ ਇੱਥੇ।
ਮੇਰਾ ਤਾਂ ਆਪ ਉਹ ਸੀਗਾ, ਮੈਂ ਨੀਂਦ ਹੀ ਆਉਂਦੀ, ਸੁਸਤੀ ਸੀਗੀ।
ਕਿਉਂ ਫੇਰ ਕੀ, ਤੁਸੀਂ ਤਾਂ ਕੰਮ ਕਰੋ ਵਧੀਆ ਡੈਡੀ ਨਾਲ।
ਮੈਂ ਕਿਹਾ ਮੋਟੀਵੇਸ਼ਨ ਮਿਲ ਜਾਂਦੀ ਹੈ ਇੱਕ ਔਰ ਇੱਕ ਗਿਆਰਾਂ, ਤਾਜ਼ੀ ਹਵਾ ਲੈ ਉਰੇ, ਤਾਜ਼ੀ ਹਵਾ।
ਐਵੇਂ ਹੀ ਕੰਮ ਕੰਮ ਕਰਨਾ ਚਾਹੀਦਾ ਪੰਜਾਬ ਦੇ ਸਾਰੇ ਮੁੰਡਿਆਂ ਨੂੰ।
ਹਾਂ, ਆਪਾਂ ਜਮੀ ਐਗਰੀ ਕਰਦੇ ਹਾਂ, ਮਿਹਨਤ ਕਰਾਉਣੀ ਚਾਹੀਦੀ ਹੈ, ਇਹ ਤੋਂ ਬਿਨਾਂ ਕੰਮ ਤੋਂ ਬਿਨਾਂ ਨਹੀਂ ਗੁਜ਼ਾਰਾ ਹੈਗਾ।
ਆਪਣੇ ਡੈਡੀਆਂ ਨਾਲ ਕੰਮ ਕਰਾਉਣਾ ਚਾਹੀਦਾ। ਹਮ ਇਹ ਨਾਲੇ ਘਰਦਿਆਂ ਨੂੰ ਵੀ ਚਾਹੀਦਾ ਬੱਚਿਆਂ ਨੂੰ ਛੋਟੇ ਹੁੰਦੇ ਕੰਮ ਤੇ ਲਾਉਣਾ ਚਾਹੀਦਾ, ਜਿਵੇਂ ਕੁੜੀਆਂ ਲਈ ਜ਼ਰੂਰੀ ਹੈ ਕਿਚਨ ਦਾ ਕੰਮ ਸਿਖਾਉਣਾ, ਉਵੇਂ ਮੁੰਡਿਆਂ ਲਈ ਵੀ ਜ਼ਰੂਰੀ ਹੈ।
ਅੱਜ ਕੱਲ੍ਹ ਤਾਂ ਕੁੜੀਆਂ ਵੀ ਨਹੀਂ ਸਿੱਖ ਆਉਂਦਾ ਕੋਈ, ਬੰਦਾ ਕਹਿੰਦਾ ਵਿਆਹ ਤੋਂ ਬਾਅਦ ਸਾਰੀ ਉਮਰ ਕਰਨਾ ਹੀ ਆ।
ਨਹੀਂ ਜੀ, ਸਗੋਂ ਬੇਸਿਕ ਸਿੱਖਿਆ ਤਾਂ ਹੋਣਾ ਚਾਹੀਦਾ ਹੀ ਆ।
ਤਾਂ ਹੀ ਤਾਂ ਅੱਜ ਕੱਲ੍ਹ ਇੰਨੇ ਫੂਡ ਦੇ ਉਹ ਖੁੱਲ੍ਹ ਗਏ ਸਟਾਲ।
ਉਹ ਤਾਂ ਲੋਕਾਂ ਨੂੰ ਓਦਾਂ ਵੀ ਆਦਤ ਹੀ ਆ, ਚਲ ਬੰਦਾ ਬਾਹਰ ਗਿਆ ਖਾ ਲੈਂਦਾ।
ਨਹੀਂ ਫਿਰ ਘਰੇ ਜਦ ਵਧੀਆ ਨਹੀਂ ਬਣਦਾ, ਬੰਦਾ ਕਹਿੰਦਾ ਚੱਲ ਬਾਹਰ ਹੀ ਖਾ ਲੈਂਦੇ ਹਾਂ, ਨਾਲੇ ਘਰੇ ਭਾਂਡੇ ਨਹੀਂ ਮਾਂਜਣੇ ਪੈਣੇ, ਉਹ ਸਾਰਾ ਕੁਛ ਨਹੀਂ ਕਰਨਾ ਪੈਣਾ।
ਇਹ ਹੋ ਸਕਦਾ ਜੀ।
ਕਿਚਨਾਂ ਮੈਨੂੰ ਲੱਗਦਾ ਬਣਨੇ ਹੀ ਹਟ ਜਾਣੀਆਂ ਨੇ ਅਗਲੇ ਟਾਈਮ 'ਚ। ਇਹ ਘਰੇ ਇੱਕ ਮਾਈਕ੍ਰੋਵੇਵ, ਇੱਕ ਇੰਡਕਸ਼ਨ ਹੈ ਜਿਹੀਆਂ ਦੋ ਚਾਰ ਚੀਜ਼ਾਂ ਹੀ ਹੋਇਆ ਕਰਨਗੀਆਂ, ਫਰਿੱਜ। ਲਓ ਵੀ ਪ੍ਰੀ ਕੁਕਡ ਮੀਲ ਲਿਆਂਦਾ, ਬਣਾ ਲਿਆ। ਮੈਂ ਇੱਕ ਪੁੱਛਦੀ ਸੀ ਮੈਨੂੰ ਕਿਉਂ ਲਿਆਂਦਾ, ਇਸ ਕੰਮ ਵਾਸਤੇ ਲਿਆਂਦਾ ਸੀ।
ਇਹ ਤਾਂ ਉਹ ਕੰਮ ਆ ਜਿਹੜਾ ਮੇਰੇ ਤੋਂ ਬਿਨਾਂ ਵੀ ਹੋ ਜਾਣਾ।
ਸਾਗ ਸਾਗ ਗਰਮ ਕੌਣ ਕਰੂ, ਰੋਟੀਆਂ ਗਰਮ ਕੌਣ ਕਰੂ। ਸਾਗ ਦੀ ਖੁਸ਼ਬੂ ਬੜੀ ਉੱਠ ਰਹੀ ਹੈ, ਘੈਂਟ ਲੱਗਦਾ ਸਾਗ, ਮਟਰਾਂ ਵਾਲਾ ਲੱਗਦਾ। ਬਹੁਤ ਦਿਨ ਹੋ ਗਏ ਸਾਗ ਖਾਧੇ ਨੂੰ, ਹੁਣ ਸਾਗ ਖਾਈਏ ਕਿਸੇ ਦਿਨ। ਅੱਛਾ, ਪੈ ਜੂ ਰਿਓ ਡੈਡੀ ਸਾਰਾ?
ਹਾਂ, ਕੱਲ ਦੇ ਲੱਗੇ ਹੋਏ ਆਪਾਂ ਹੁਣ।
ਅੱਛਾ
ਪਾਪਾ ਕਹਿੰਦਾ ਜੀ ਦੋ ਬੰਦੇ ਦਊਗਾ,
ਅੱਛਾ ਜੀ। ਹੂੰ
ਕੱਲ ਦੋ ਬੰਦੇ ਛੁੱਟੀ ਕਰ ਗਏ।
ਹੈ। ਇਹ ਫਿਰ ਇਕੱਲਾ ਹੀ ਆਇਆ, ਹਿੰਮਤ ਕਰੀ ਇਹਨੇ।
ਹੂੰ
ਦਸ ਥੈਲੇ ਕੱਲ੍ਹ ਪਾਤੇ, ਦਸ ਅੱਜ ਪਾ ਦੂਗਾ।
ਅੱਛਾ।
ਹਾਂ, ਕੱਲ੍ਹ ਤਾਂ ਲਾਈਟ ਆਈ ਗਿਆਰਾਂ ਤੋਂ ਛੇ, ਅੱਜ ਇੱਕ ਤੋਂ ਛੇ ਆਉਣੀ ਸੀਗੀ। ਅਸੀਂ ਜਦ ਦਸ ਵਜੇ ਆਏ, ਗੋਭੀ ਗੋਭੀ ਵੱਢਦੇ ਨੇ ਕਹਿੰਦਾ, ਫੇਰ ਲਾਈਟ ਸੇ ਦੋ ਵਜੇ ਭੱਜ ਗਈ, ਕਿਤੇ ਪਹਿਲਾਂ ਦੇਤੀ ਹੋਣੀ।
ਹਾਂਜੀ, ਹੋ ਸਕਦਾ।
ਹਾਂ, ਦੇਖ ਲਾ ਕੀ ਪ੍ਰੋਗਰਾਮ ਕੀ ਕਰੂਗਾ ਬੰਦਾ ਜੇ ਦਿਹਾੜੀਆ ਲਾਇਆ ਹੋਵੇ ਬੰਦਾ, ਇੱਕ ਵਜੇ ਆਵੇ, ਦੋ ਵਜੇ ਲਾਈਟ ਭੱਜ ਗਈ, ਘੰਟਾ ਹੀ ਆਈ।
ਹੂੰ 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 ਹੂੰ
ਹਾਂ, ਦੋ ਕਿਆਰੇ ਭਰੇ ਨੇ, ਦੋ ਵਿਚਾਲੇ ਨੇ।
ਘੰਟੇ 'ਚ ਤਾਂ ਕੁਛ ਵੀ ਨਹੀਂ ਬਣਦਾ, ਕੁਛ ਵੀ ਨਹੀਂ ਬਣਦਾ ਘੰਟੇ 'ਚ।
ਹਾਂ, ਘੰਟੇ 'ਚ ਕੀ ਬਣਦਾ ਨਾ। ਲਾਈਟ ਤਾਂ ਖਬਰ ਰਾਤ ਦੀ ਵੀ ਚੱਲਦੀ ਹੋਵੇ, ਜਿਹੜੀ ਉਹਨਾਂ ਨੇ ਦੱਸਿਆ ਰਾਤ।
ਪਹਿਲਾਂ ਵੀ ਚੱਲਦੀ ਹੋਵੇ, ਹੋ ਸਕਦਾ। ਹੂੰ ਹੂੰ
ਮੈਂ ਘਲਾਲ ਫਿਟਰ ਨੂੰ ਪੁੱਛਿਆ ਵੀ ਭਮਾ ਫਿਟਰ ਲਾਈਟ ਕੈ ਵਜੇ ਚੱਲੂ? ਉਹ ਕਹਿੰਦਾ ਇੱਕ ਤੋਂ ਚੱਲੂਗੀ ਛੇ ਵਜੇ ਤੱਕ।
ਅੱਛਾ ਜੀ।
ਉਹ ਪਹਿਲਾਂ ਬੋਲਦੇ ਬਹੁਤ ਕੱਬਾ ਨੇ, ਫਿਰ ਕਹਿੰਦੇ ਨੇ ਤੁਹਾਨੂੰ ਮੈਸੇਜ ਤੁਹਾਨੂੰ ਮੈਸੇਜ ਬਹੁਤ ਕਰਿਆ।
ਹੂੰ ਉਹਨਾਂ ਨੂੰ ਫੋਨ ਜਾਂਦੇ ਵੀ ਬਹੁਤ ਹੋਣੇ ਆ।
ਮੈਂ ਕਿਹਾ ਜੀ ਐਸ ਡੀ ਓ ਸਾਹਿਬ, ਐਕਸ਼ਨ ਸਾਹਿਬ ਘਰੇ ਸੁੱਤੇ ਨੇ, ਤੁਸੀਂ ਕਿਉਂ ਉਰੇ ਬੈਠੇ ਹੋ? ਇਸ ਤਰ੍ਹਾਂ ਹੈਗਾ ਵੀ ਮੇਰਾ ਫੋਨ ਹੈਗਾ ਦੇਸੀ, ਇਹ 'ਚ ਮੈਸੇਜ ਨਹੀਂ ਆਉਂਦਾ। ਤੁਹਾਡੇ ਵਰਗਾ ਮੇਰਾ ਫੋਨ ਆ, ਮੈਂ ਤੁਹਾਡੇ ਵਰਗਾ ਹੀ ਆ, ਤਾਂ ਕਰਕੇ ਮੈਂ ਪੁੱਛਦਾ। ਲੂ ਮੈਸੇਜ ਕਰਦੇ ਤੇ ਮੈਸੇਜ ਵੀ ਕਿਹੜਾ ਉੱਤੋਂ ਅਫਸਰਸ਼ਾਹੀ ਲੀਡਰਸ਼ਾਹੀ ਬਿਜਲੀ ਦਾ ਮਾਮਲਾ ਦਿੰਦੇ ਤਾਂ ਬਹੁਤ ਨੇ।
ਹਾਂਜੀ ਹਾਂਜੀ ਹਾਂਜੀ।
ਹੁਣ ਜੇ ਸਾਰੀ ਰਾਤ ਆਈ ਉਹਦਾ ਕੀ ਫਾਇਦਾ?
ਹੂੰ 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 ਹੂੰ
ਦਿਨੇ ਤਾਂ ਠੰਡ ਤਾਂ ਵੈਸੇ ਹੀ ਆ, ਰਾਤ ਨੂੰ ਉਹ ਵੀ ਡਰਦਾ ਕੋਈ ਬਾਹਰ ਹੁੰਦਾ ਹੀ ਨਹੀਂ।
ਆ ਵੀ ਜੰਗਲੀ ਆਲੂ, ਡੈਡੀ ਕਹਿੰਦੇ ਕੁਦਰਤੀ ਲੱਗੀਆਂ ਨੇ।
ਦੇਖੋ ਅੰਬ ਦੇ ਵਿੱਚ ਦੇਖ ਲਾ।
ਆ ਇਹਦੇ ਵਿੱਚ
ਮਹਾਰਾਜ ਰੋਟੀ ਖਾ ਲਓ।
ਖਾਣਾ ਖਾਣਾ।
ਵਨ ਮੈਨ ਆਰਮੀ।
ਹਾਂ,
ਉਹ ਵੀ ਦੋ ਲੱਗੀਆਂ ਹੋਈਆਂ ਸੀ ਉਹਨਾਂ ਦੀ, ਉਹ ਪੱਕ ਗਈਆਂ।
ਉਹ ਵੀ ਰੱਖਿਆ ਗਾਹਾਂ ਨੂੰ, ਮੇਰੇ ਤੋਂ ਕੋਠੇ ਤੇ ਨਹੀਂ ਚੜ੍ਹ ਹੋਇਆ, ਤੋੜ ਤਾਂ ਲੈਣੀ ਸੀਗੀ ਇੱਕ ਬਹੁਤ ਬੜੀ ਆ, ਉਹ ਤਾਂ ਪੱਕ ਗਈ ਆ।
ਅੱਛਾ, ਤੋੜਾਂ ਫਿਰ ਮੈਂ? ਅੱਛਾ।
ਤਾਂ ਬੇਕੌਂਗਾ
ਇੱਕ ਆ ਅੰਬ ਦੇ ਵਿੱਚ ਲੱਗੀ ਹੋਈ ਆ, ਉਹ ਤੋੜ ਲਓ। ਛੋਟੇ ਭਾਈ ਮਾੜੀ ਜੀ ਤਾਂ ਐ ਹੁੰਦਾ, ਇਹ ਆਹ ਲਾਈ ਐ ਲੈ ਲਈ, ਖੜ ਜਾ।
ਬਸ ਵਾਧੂ ਨੇ, ਵਾਧੂ ਨੇ।
ਹੋਰ ਰਵੀ ਇਹ ਗੱਲ ਕਹਿੰਦਾ ਸੀਗਾ ਵੀ ਮੈਨੂੰ ਮੱਕੀ ਦੀਆਂ ਰੋਟੀਆਂ, ਸਰੋਂ ਦਾ ਸਾਗ।
ਹਾਂਜੀ। ਹੂੰ ਅੱਛਾ ਜੀ।
ਮੱਕੀ ਦੀਆਂ ਰੋਟੀਆਂ ਤਾਂ ਤੇਰੀ ਮੰਮੀ ਨੂੰ ਮੈਂ ਦੱਸਿਆ ਹੀ ਨਹੀਂ, ਉਹਨੇ ਵੈਸੇ ਹੀ ਮਿੱਸੀਆਂ ਬਣਾਤੀਆਂ। ਛੋਟੇ ਭਾਈ ਐਵੇਂ ਕਿਹਾ ਸੀਗਾ,
ਤੇ ਸਟਾਈਲ ਆਹੀ ਆ ਰੋਟੀ ਖਾਣ ਦਾ, ਚਾਹ ਪੀਣ ਦਾ, ਹਨਾ ਜੀ? ਮੈਂ ਪੈਰਾਂ ਭਾਨੇ ਬਹਿ ਗਈ। ਮੈਂ ਹੁਣ ਪਿੰਡ ਵੀ ਉਧਰ ਜਦੋਂ ਲੈ ਕੇ ਗਿਆ ਸੀਗਾ, ਉਦੋਂ ਵੀ ਐ ਥੱਲੇ ਬਹਿ ਕੇ ਪੈਰਾਂ ਭਾਨੇ ਬਹਿ ਕੇ ਮੈਂ ਦੇਖਿਆ ਜਦੀ ਮਿੰਟਾਂ 'ਚ ਥੱਲੇ।
ਸਾਰਿਆਂ ਤੋਂ ਵਧੀਆ ਸਟਾਈਲ ਆ। ਅੱਗੇ ਜਿੰਨੇ ਹੁੰਦੇ ਪੈਰਾਂ ਭਾਰੇ ਮੋਟਰ ਤੇ ਰੋਟੀ ਖਾਣੀ।
ਹੂੰ ਹੁਣ ਤਖਤ ਪੁੱਛ ਵਿਹਲਾ ਪਿਆ ਸੀਗਾ, ਮੈਂ ਤਾਂ ਉੱਥੇ ਰੱਖਿਆ ਸਾਰਾ ਸਮਾਨ, ਚੱਕ ਕੇ ਉੱਧਰ ਲੈ ਗਏ ਪੈਰਾਂ ਭਾਨੇ।
ਅੱਗੇ ਹੁਣ ਤਾਂ ਹੱਥ ਧੋਣੇ ਆਪਾਂ, ਅੱਗੇ ਪਾਣੀ ਘੱਟ ਹੁੰਦਾ ਹੀ ਕਰੇ ਚੱਲ ਵੀ।
ਹੂੰ ਕੋਈ ਮਿੱਟੀ ਨਾਲ ਹੀ ਮਿੱਟੀ ਨਾਲ ਹੀ ਧੋ ਲੈਂਦੇ ਸੀ।
ਹੂੰ ਹੂੰ ਹੂੰ
ਢਿੱਡ ਵੀ ਨੀ ਵੱਧਦਾ।
ਆਹ ਖਾਦੀ ਵੀ ਉਨੀ ਕੇ ਜਾਂਦੀ ਆ।
ਉਹ ਲਾਈਟ ਸਾਜਰੇ ਆ ਗਈ ਹੋਣੀ ਲਾਈਟ।
ਕੱਲ ਮੈਂ ਦੋ ਬੰਦਿਆਂ ਦੀ ਰੋਟੀ ਲਿਆਂਦੀ ਸੀਗੀ, ਇੰਨੀ ਭੁੱਖ ਲੱਗੀ, ਉਹਦੀ ਰੋਟੀ ਵੀ ਮੈਂ ਇਕੱਲਾ ਹੀ ਖਾ ਗਿਆ।
ਹਾਂਜੀ। ਰੋਟੀ ਦਾ ਵੀ ਐ ਹੁੰਦਾ, ਮੋਟਰ ਤੇ ਜੇ ਬੰਦਾ ਪੂਰੀ ਪੂਰੀ ਲਿਆਵੇ ਫਿਰ ਵੱਧ ਭੁੱਖ ਲੱਗਦੀ ਆ, ਜੇ ਵੱਧ ਹੋਵੇ।
ਘਰੇ ਕਦੇ ਬਰਫੀ ਖਾ ਲਈ, ਕਦੇ ਲੱਡੂ ਖਾ ਲਿਆ, ਕਦੇ ਬਿਸਕੁਟ ਖਾ ਲਿਆ।
ਹਾਂ, ਨਹੀਂ ਜੇ ਤੁਸੀਂ ਵੱਧ ਲਿਆਵੋ ਵੀ ਹਾਂ ਬੰਦੇ ਵੱਧ ਹੋਣਗੇ ਜਾਂ ਵੱਧ ਖਾਵਾਂਗੇ, ਉਦੋਂ ਘੱਟ ਖਾਧੀ ਜਾਂਦੀ, ਕੁਦਰਤੀ ਗੱਲ ਆ।
ਹਾਂ।
ਇੱਕ ਲੱਗੀ ਹੋਈ ਹੈ ਜੀ ਆਲੂ ਦੇ, ਇੱਕ ਛੋਟੀ ਆ, ਉਹ ਤਾਂ ਹਾਲੇ ਇੱਕ ਦੋ ਦਿਨ ਲੱਗਣਗੇ। ਇੱਕ ਆ ਹੈਗੀ ਆ ਠੀਕ ਠੀਕ ਸਾਈਜ਼ ਦੀ। ਆ ਯੰਤਰ ਰੱਖਿਆ ਹੋਇਆ ਜਿਹੜਾ ਬੱਕਰੀਆਂ ਭੇਡਾਂ ਵਾਲਿਆਂ ਕੋਲ ਨਹੀਂ ਹੁੰਦਾ ਹੈਗਾ, ਜਦੀਆਂ ਖਿੱਚ ਕੇ ਤੋੜ ਲੈਂਦੇ ਹੁੰਦੇ ਨੇ।
ਆਪਾਂ ਵੀ ਵਰਤ ਕੇ ਦੇਖੀ।
ਇਹਨੂੰ ਕੀ ਕਹਿੰਦੇ ਨੇ?
ਤੁਸੀਂ ਦਾਤ ਗਿਆ ਹੁਣੇ ਹੁਣੇ।
ਮੈਂ ਕਿਹਾ ਤੁਹਾਡੇ ਕੀ ਕਹਿੰਦੇ ਨੇ ਪੁੱਤ?
ਹਾਂਜੀ। ਪਤਾ ਨੀ ਡੈਡੀ, ਮੈਂ ਤਾਂ ਦੇਖਿਆ ਹੀ ਪਹਿਲੀ ਵਾਰ ਆ। ਇੰਨੀ ਨੇੜੇ ਤਾਂ ਨਾਈਫ ਨਾਲ ਵੀ ਟੁੱਟ ਜਾਣੀ।
ਉਹ ਉੱਚੀ ਸੀ ਨਾ ਪਹਿਲਾਂ।
ਅੱਗੇ ਦੇਖ ਲੈ, ਸੁੱਕ ਮਾਂਜ ਕਰਦੇ ਹੁੰਦੇ ਸੀਗੇ।
ਹਾਂਜੀ, ਰੇਤੇ ਨਾਲ।
ਕਿਵੇਂ ਕਰੀਏ ਗੱਲ ਸੁਣ, ਕਿਵੇਂ ਕਰੀਏ ਦਿਖਾਈਏ ਇਹਨੂੰ, ਪਤਾ ਨਹੀਂ ਕਹਿੰਦਾ ਸੁੱਕ ਮਾਂਜ ਕਿਵੇਂ ਹੁੰਦੀ ਆ।
ਐ ਨਾਲ ਰੇਤੇ ਮਿੱਟੀ ਪਾ ਕੇ ਐ ਐ ਹੋ ਜਾਂਦੀ ਸੀ ਅੱਗ।
ਹਾਂ ਹਾਂ,
ਹੁਣ ਤਾਂ ਅਗਲਾ ਨੀਲਾ ਸਾਬਣ ਮਲਦੀਆਂ ਨੇ ਕੁਚੇ ਜਿਹੜਾ, ਚੱਲ ਬਈ।
ਨਾ ਤੇਰੇ ਘਰ ਵਾਲੀ ਵੀ ਮਿਲਦੀ ਆ ਕੀ?
ਹਾਂ ਹਾਂ, ਉਹ ਜਿਹੜਾ ਹੁੰਦਾ ਸਾਬਣ ਵਾਲੀ
ਰਿੰਨ ਵਿਮ ਕਿਹੜਾ ਹੁੰਦਾ?
ਦੂਜਾ ਮਰਜੀ।
ਸੁੱਕ ਰੇਤੇ ਨਾਲ, ਲੱਕੜ ਦੇ ਬੂਰੇ ਨਾਲ ਵੀ ਕਰਦੇ ਨੇ
ਲੱਕੜ ਦੇ ਬੂਰੇ ਨਾਲ, ਰੇਤੇ ਨਾਲ, ਅੱਗੇ ਖੰਬੜੇ ਵਾਲੀ ਬੇਜੀ ਸੁੱਕ ਮਾਂਜ ਕਰਦੀ ਹੁੰਦੀ ਸਵਾਹ ਨਾਲ।
ਮਿਕਸ ਕਰਕੇ, ਸਵਾਹ ਨਾਲ ਵੀ ਕਰਦੇ ਨੇ।
ਬੱਲੇ ਬੱਲੇ ਬੱਲੇ, ਚਮਕ ਜਾਂਦੀ।
ਹੂੰ, ਗੁਰਦੁਆਰਿਆਂ 'ਚ ਵੀ ਰੱਖੀ ਹੁੰਦੀ ਹੈ, ਸਫਾਈ ਹੁੰਦੀ ਹੈ ਬਹੁਤ ਵਾਰ ਸਾਫ਼ ਕਰਨ ਵਾਸਤੇ।
ਹਾਂ ਹਾਂ, ਇੰਨੇ ਭਾਂਡੇ ਨਹੀਂ ਸਫਾਈ ਦੇ ਦੇਖੇ ਜਿੰਨੇ ਉਹਨਾਂ ਦੇ ਹੁੰਦੇ ਨੇ।
ਇਹਦੇ ਉੱਤੇ ਵੀ ਕਹਿੰਦੇ ਨੇ ਵੀ ਇਹਦੇ ਜਿਹੜੇ ਤੁਪਕੇ ਜਿਹੇ ਰਹਿ ਜਾਂਦੇ ਨੇ, ਉਹ ਸਰਫ ਕਰਕੇ, ਉਹਦੇ ਕਰਕੇ ਰਹਿ, ਡਿਟਰਜੈਂਟ ਕਰਕੇ ਰਹਿ ਜਾਂਦੇ ਨੇ।
ਕਈਆਂ ਦੇ ਜਾਈਦਾ ਚਾਹ ਪਾਣੀ ਪੀਣ, ਰੋਟੀ ਉਵੇਂ ਹੀ ਹੁੰਦਾ।
ਹੂੰ
ਨਵਾਂ ਕੌਲੀ ਲਿਆਂਦੀ ਹੁੰਦੀ ਆ, ਉਹਦੇ ਵਿੱਚ ਸਟੀਕਰ ਲੱਗਿਆ ਹੁੰਦਾ ਉਹਦੇ, ਉਹ ਦਾਲ ਪਾ ਦਿੰਦੇ ਨੇ।
ਹਾਂਜੀ,
ਉਹ ਉਹ ਤਾਂ ਲਾ ਕੇ ਗੂੰਦ ਨਾਲ ਆਇਆ ਹੁੰਦਾ, ਖਬਰ ਕੈਸਾ ਕਾਗਜ਼ ਪਾਵਾਂ।
ਗਰਮ ਗਰਮ। ਹੂੰ, ਗਰਮ ਗਰਮ ਉਹਦੇ ਨਾਲ ਲੈਣ ਲੱਗ ਜਾਂਦਾ ਨਾਲੇ, ਜਾਂ ਗਰਮ ਦਾਲ ਪੈਂਦੀ ਹੈ ਵਿੱਚ ਗੂੰਦ।
ਹਾਂ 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 ਹਾਂ, ਲੋਕ ਬਹੁਤ ਲਾਪਰਵਾਹ ਨੇ। ਅੱਛਾ ਹੁਣ ਉਰੇ ਆ, ਮੇਰੀ ਗੱਲ ਸੁਣ, ਭਾਂਡੇ ਰੱਖ ਦੇ ਉਰੇ, ਬੈਠ ਉਰੇ, ਉੱਥੇ ਬੈਠ, ਉਹ ਉੱਥੇ।
ਹੂੰ ਬਈ ਅੱਛਾ,
ਅੱਛਾ ਵੀ ਧਾਨ ਤੁਹਾਡੇ ਤਗੜੇ ਸੀਗੇ ਸਾਡੇ ਤਗੜੇ ਸੀਗੇ?
ਨਾ ਸਾਡੇ ਤਗੜੇ, ਸਾਡੇ
ਹੈਂ, ਆਏ ਨੂੰ ਮੂੰਹ ਕਰਕੇ ਦੱਸ ਵੀ ਕਿਹਦੇ ਤਗੜੇ ਸੀ।
ਸਾਡੇ ਤਗੜੇ ਦੀ
ਮੈਂ ਸਾਲੇ ਦੇ ਡੰਡਾ ਫੇਰੂ, ਉਹ ਪਿਆ ਸਾ ਛੱਡ ਕੇ ਉਹ ਸਾਡੇ ਨਹੀਂ ਸੀਗੇ। ਹੈਂ, ਕਣਕ ਕੀ
ਤਾਂ ਉਹ ਘੱਟ ਪਾਇਆ ਸੀ, ਅਜੇ ਵੱਧ ਪਾਇਆ।
ਕਣਕ ਕਿਹਦੀ ਤਗੜੀ ਆ?
ਕਣਕ ਸਾਡੀ
ਪਾਣੀ ਲਾਤਾ ਤੁਸੀਂ?
ਵੀ ਪਾਣੀ ਪਈ ਜਾਂਦਾ, ਮਗਰ ਉਹ ਪਈ ਨਾ ਮੂਹਰੇ ਮਗਰ ਪਾਣੀ ਲੱਗੀ ਜਾਂਦਾ।
ਹੂੰ। ਅੱਛਾ, ਅਸੀਂ ਤਗੜੇ ਆ ਕਿ ਸਰਦਾਰ ਤਗੜਾ?
ਨਾ ਸਰਦਾਰ ਤਕੜਾ, ਉਹਦੇ ਕੋਲ ਬਥੇਰੇ ਰੁਪਈਏ ਨੇ, ਗਾਜਰਾਂ ਰੱਖੀਆਂ ਨੇ, ਤੂੜੀ ਵਾਲੇ ਚੂਹੇ ਲੈ ਜਾਂਦੇ ਨੇ ਰੁਪਈਏ।
ਹਾਂ, ਮੈਂ ਗੱਲ ਸੁਣ, ਕਿੱਥੇ ਗਾਗਰ ਪਈ ਨੇ, ਇੱਕ ਅੱਧੀ ਗਾਗਰ ਅਸੀਂ ਚੱਕ ਲਾਂਗੇ।
ਹਾਂ, ਇਹ ਪਤਾ ਇਹ ਵੀ ਨਹੀਂ ਹੈਗਾ, ਰਾਤ ਨੂੰ ਲੱਭੀਆਂ ਨੇ, ਜਦੋਂ ਸਾਹਮਣੇ ਦੱਬੇ ਫਿਰ ਤਾਂ ਦੱਸ ਦਈਏ।
ਹਾਂ ਹਾਂ, ਉਹ ਜ਼ਿਆਦਾ ਸੀਗਾ ਨਾ ਅਲਮਾਰੀ ਲੈ ਕੇ ਆਉਣੀ ਨਵੀਂ, ਘਰ ਬੱਚੇ ਬੜੇ ਹੋ ਗਏ।
ਹੂੰ ਹੂੰ
ਸਾਡੇ ਇੱਕ ਨਾਈਆਂ ਦਾ ਵੀਰ ਸੀਗਾ ਸਾਡਾ ਛੋਟਾ ਬਬਲੂ, ਹੁਣ ਤਾਂ ਗੁਜ਼ਰ ਗਿਆ, ਬਿਜਲੀ ਬੋਰਡ ਸੀਗਾ।
ਹੂੰ ਹੂੰ
ਉਹਨੇ ਕਹਿਣਾ ਇੱਕ ਆਹ ਅਲਮਾਰੀ ਭਰ ਗਈ ਹੋਣੀ ਆ, ਹੋਰ ਲਿਆਂਦੀ।
ਇੱਕ ਹੋਰ ਲਿਆਂਦੀ।
ਤੁਹਾਨੂੰ ਸਭ ਵਹਿਮ ਰਹੇਦਾ ਵੀ ਸਰਦਾਰ ਕੋਲ ਪੈਸੇ ਨੇ। ਹੈਂ, ਹਾਂ ਹਾਂ, ਬਾਕੀ ਤੁਸੀਂ ਤਗੜੇ ਹੋ ਵੀ, ਟਰੈਕਟਰ ਵੀ ਆ ਤੁਹਾਡੇ ਕੋਲ।
ਹਾਂ। ਹੂੰ ਨਾ ਮੈਸਾਂ ਵੀ ਨੇ,
ਸਾਡੇ ਕੋਲ ਟਰੈਕਟਰ ਤਾਂ ਨਹੀਂ, ਟਰਾਲੀ ਵੀ ਆ।
ਮੈਸਾਂ ਵੀ ਨੇ ਚੱਕ।
ਮੈਂ ਮੈਂ ਕਿੰਨੇ ਦੀਆਂ ਲਿਆਂਦੇ ਦੱਸ ਇਹਨੂੰ, ਇਹ ਕਹਿੰਦਾ ਲਿਆਂਦੀਆਂ ਨਹੀਂ।
ਉਹ ਇੱਕ ਲੱਖ ਵੀਹ ਦੀਆਂ ਲੈਂਦੇ।
ਇੱਕ ਲੱਖ ਵੀਹ ਹਜ਼ਾਰ ਦੀਆਂ। ਉਹ ਨਿਕਲਿਆ ਬਾਈ ਦਾ ਪੱਚੀ ਹਜ਼ਾਰ ਰੁਪਇਆ ਸਰਦਾਰ ਦਾ।
ਹਾਂ, ਉਹ ਵੈਸੇ ਉਹ ਆਪੇ ਦਊਗਾ ਉਹ।
ਆਪੇ ਦਊਗਾ।
ਹਾਂ, ਉਹਨੇ ਜ਼ਬਾਨ ਕਰੀ ਆ।
ਹਾਂ, ਬਹੁਤ ਦੇਰ ਤੇ ਸੀਗੇ, ਕਿੰਨੀ ਦੇਰ ਤੇ ਸੀਗੇ?
ਉਹ ਤਾਂ ਮੇਰੇ ਖਿਆਲ ਛੇ ਸੱਤ ਸਾਲ ਹੋ ਗਏ।
ਦਿੰਦਾ ਨਹੀਂ ਸੀਗਾ।
ਹੁਣ ਵੀ ਜਾਈ ਜਾਂਦਾ ਸੀ ਸਾਲਾ।
ਹਾਂ
ਆ ਕੱਲ੍ਹ ਪਰਸੋਂ ਮਿਲ ਗਿਆ ਸੀ, ਮੋਟਰਸਾਈਕਲ ਕਢਾਇਆ ਉਹਨੇ।
ਹਾਂ
ਤੇ ਬਣ ਗਈ ਚਾਹ, ਫੇਰ ਪਾਈਏ।
ਬਣਾਉਣੇ ਬਹਿ ਜਾ, ਦਮ ਵੀ ਲੈ ਲਿਆ ਕਰ।
ਨਾ ਜਾਮਨੀ ਨਾਲ ਰੱਖੀ ਨਾ ਪਟਾ।
ਮੈਂ ਆ ਬੁੜੀਆਂ ਜਾਂਦੀਆਂ ਸੀਗੀਆਂ, ਮੈਨੂੰ ਪੁੱਛਦੀਆਂ ਸੀਗੀਆਂ, ਕਹਿੰਦੀ ਵੀ ਫੌਜੀ ਸਾਹਿਬ, ਮੈਂ ਕਿਹਾ ਹਾਂ ਭੈਣੇ, ਭੈਣ ਲੱਗਦੀ ਸਾਡੀ, ਵੀ ਮੁੰਡਾ ਇੰਨਾ ਸੋਹਣਾ ਛਿੱਟਾ ਦਿੰਦਾ ਵੀ ਇਹਦਾ ਵਿਆਹ ਮੰਗਣਾ ਹੋਇਆ ਹੋਇਆ,
ਹਾਂਜੀ,
ਕਹਿ ਕਹਿ ਹੋਇਆ ਨਹੀਂ।
ਵੀ ਮੇਰੀ ਵੀ ਦੋਹਤੀ ਆ, ਮੈਂ ਰਿਸ਼ਤਾ ਕਰਨਾ।
ਹੂੰ ਕਿਆ ਕਰ ਦਈਏ?
ਕਹਿੰਦੀ ਦੇਖ ਲੈ ਕਿਵੇਂ ਗਾਟੀ ਮਾਰਦਾ।
ਹੂੰ
ਮੈਂ ਕਿਹਾ ਜੀ ਇਹਦਾ ਤਾਂ ਵੀ ਪੋਤੇ ਵਾਲਾ ਵੀ ਆ, ਇੱਕ ਮੁੰਡਾ ਹੀ ਕਾਰੀਗਰ ਆ।
ਹੂੰ
ਮੈਂ ਕਿਹਾ ਪੁੱਤਰਾ ਚਾਹ ਬਣਾ ਦੇ,
ਹੂੰ
ਮਿੱਠਾ ਜ਼ਿਆਦਾ ਰੱਖੀ।
ਥੋੜਾ ਹੀ ਪਾ- ਬਸ ਦੁੱਧ ਖਤਮ ਕਰ ਦੇ, ਥੋੜੀ ਥੋੜੀ ਉਹ ਬਣਾਈ।
ਆਹ ਪੱਤੀ ਅੱਧੀ ਕਰਦੀ ਆ ਨਾ।
ਹਾਂ ਹਾਂ, ਇਹਦੇ ਵਿੱਚ ਹੀ ਪਾ ਦੇ ਥੋੜੀ ਜਿਹੀ ਪੱਤੀ, ਮਿੱਠੇ ਦਾ ਅੱਧਾ ਚਮਚਾ ਵੱਧ ਪਾ ਦੀ, ਮਿੱਠਾ ਵੱਧ ਪੀਂਦਾ।
ਅੱਜ ਪੱਛੋਂ ਮਾਰਦੇ ਆ ਫਰਾਟੇ ਕੱਲ੍ਹ ਮੰਗੂ ਨਾ।
ਹੋਰ ਆਪਾਂ ਨੇ ਕੀ ਕੰਮ ਕਰਨਾ ਹੁਣ ਰਿਓ ਪਾ ਕੇ।
ਪਹਿਲਾਂ ਥੈਲੇ ਧੋਣੇ ਆ,
ਹਾਂ ਫੇਰ ਫੇਰ
ਤੇ ਪੀਤੀ ਭੋਜਨ, ਲੰਚ, ਡਿਨਰ, ਲੰਚ ਹੈ।
ਹੈਂ। ਅੱਛਾ, ਬਾਈ ਨੂੰ ਕੀ ਕਹਿਣਾ ਉਹਨਾਂ ਵੀ ਜਿੰਨਾ ਚਿਰ ਮੇਰੇ ਹ- ਰਗਾਂ ਦੇ ਵਿੱਚ ਸਾਹ ਨੇ।
ਮਹਾ ਜਿੰਨਾ ਚਿਰ ਮੇਰੇ ਹੱਥ ਚੱਲਦੇ ਨੇ ਉਹਨਾਂ ਚਿਰ ਇੱਥੇ ਰਹੂੰ, ਮਰਿਆ ਵੀ ਤੇਰੇ ਅੰਦਰ ਹੀ ਰਹੂੰਗਾ।
ਹਾਂ
ਕਹਿੰਦਾ ਸਾਲਾ ਮਰਿਆ ਤਾਂ ਮੈਂ ਤੰਗ ਕਰੇਗਾ, ਮੈਂ ਤੰਗ ਨਹੀਂ ਕਰਦਾ, ਕੰਮ ਕਰਦਾ ਫਿਰੇ ਜਾਊਂਗਾ।
ਗੱਲ ਸੁਣ, ਉਹ ਜਿਵੇਂ ਆਪਣੀ ਮੁਰਗੇ ਨੇ, ਜੇ ਮੁ- ਮੁਰਗੀਆਂ ਬਾਹਰ ਚਲੀਆਂ ਜਾਣ, ਮੋਰਨੀ ਨਹੀਂ ਮੋੜ ਲਿਆਉਂਦੀ, ਐਵੇਂ ਤੂੰ ਟਾਵਰ ਤੇ ਬੈਠਾ ਰਿਹਾ ਕਰੀ, ਜੇ ਕੋਈ ਚੋਰ ਆਇਆ ਇਹੋ ਜਿਹੀ ਗਲਤ ਹਰਕਤ ਕਰੀ, ਉਹਨੂੰ ਸਾਲੇ ਨੇ ਡਿੱਕਾ ਲਾਤਾ, ਗਿਰ ਗਿਆ ਕਰੂਗਾ।
ਹੂੰ ਹਾਂ ਹਾਂ
ਜਿਵੇਂ ਮੱਝ ਖੁੱਲ ਗਈ ਉਧਰੋਂ ਮੋੜ ਤੇ, ਮੱਝ ਦੇ ਮਗਰ ਕੀ ਆ, ਕੱਟਾ ਕੱਟੀ।
ਕੱਟਾ ਵਾਲਾ ਰੁਪਈਆ ਸਾਨੂੰ ਵੀ ਦੇ ਦੇ ਵੀ ਬਾਪੂ ਨੂੰ ਕਹਿਣਾ ਵੀ ਤੂੰ ਪਟਾ ਲਿਆ, ਵੀ ਅੱਧੇ ਤੂੰ ਲੈ ਲਿਆ ਤੇ ਮੈਂ ਲੈ ਲੂੰ।
ਬਹੁਤਾ ਮਾ ਮੋ- ਮਾਇਆ ਨਾਲ ਮੋਹ ਨਹੀਂ ਕਰੀਦਾ। ਅੱਛਾ ਹੁਣ ਕਹਿੰਦਾ ਸੀ ਮੈਂ ਕਿ ਵੀ ਸਾ- ਤੂੰ ਸੱਪ ਬਣ ਜੀਗਾ, ਸਾਨੂੰ ਕੁੱਟਣਾ ਪਿਆ ਕਰਨਾ।
ਸੱਪ ਮੈਂ ਸੱਪ ਬਣਨਾ ਹੀ ਨਹੀਂ, ਸੱਪ ਨਹੀਂ ਬਣਦਾ, ਕਬੂਤਰ ਬਣੂੰਗਾ।
ਹੈਂ? ਹਾਂ ਅੱਛਾ ਅੱਛਾ।
ਤੇਰੀ ਛਾਤੀ ਤੇ ਬੈਠਿਆ ਕਰੂੰਗਾ ਉੱਪਰ ਨੂੰ ਲਗਾ ਕੇ ਦੂਏ ਕਬੂਤਰਾਂ 'ਚ।
ਹਾਂ ਸਾਡੇ ਤਾਂ ਕਿਹੜਾ ਬਿੱਲੀ ਚੜ ਗਈ, ਅਸੀਂ ਬਿੱਲੀ ਦੇ ਮਗਰ ਪੈ ਗਏ, ਉੱਤੋਂ ਛਾਲ ਮਾਰੀ, ਮੁੜ ਕੇ ਬਿੱਲੀ ਅੰਦਰ ਨਹੀਂ ਆਈ, ਨਾ ਸਾਡੇ ਕਬੂਤਰ ਆਉਂਦਾ। ਉਹ ਆਪਾਂ ਨੂੰ ਜਾ ਕੇ ਰਾਤ ਛੇ ਵਜੇ ਗਏ ਆਪਾਂ, ਹਨੇਰਾ ਹੋ ਗਿਆ।
ਹਾਂ, ਪਕੌੜੇ ਖਾਧੇ
ਪਕੌੜੇ ਖਾਦੇ? ਕਿਹਨੇ ਖਿਲਾਏ?
ਪੰਜ ਨੇ ਜੀਤ ਨੇ ਵੀਹ ਰੁਪਏ ਦੇ ਲੈ ਤੇ ਮੈਨੂੰ ਫੜਾ ਤੇ ਉਹਨੇ।
ਕਿੰਨੇ ਦੇ? ਹਾਂ ਤੂੰ ਖਾ ਗਿਆ।
ਮੈਂ ਨਾ ਮੈਂ ਘਰੇ ਜਵਾਕ ਨੂੰ ਫੜਾ ਤੇ, ਮੈਂ ਤਾਂ ਨਹੀਂ ਖਾਧੇ।
ਤੂੰ ਖਾਂਦਾ ਨਹੀਂ ਕੋਈ ਚੀਜ਼ ਲੈ, ਜਿਵੇਂ ਮੁੰਡੇ ਪੋਤੇ ਨੂੰ ਦਿੰਦਾ
ਮੈਂ ਤਾਂ ਮੈਂ ਘਰ ਦੇ ਕੋਲੇ ਤਾਂ ਖੜਿਆ ਸੀ ਮੈਂ।
ਸਾ ਖਾ ਤਾਂ ਸਕਦਾ ਹੁਣ ਕੋਈ, ਮੈਂ ਤੈਨੂੰ ਇੱਥੋਂ ਬਿਸਕੁਟ ਦਵਾਂ, ਤੈਨੂੰ ਕੋਈ ਚੀਜ਼ ਦਵਾਂ, ਜਦੀ ਤੂੰ ਲਿਜਾ ਕੇ ਪੋਤੇ ਨੂੰ ਦੇ।
ਹਾਂ ਹਾਂ, ਉਹ ਵੀ ਲੈਣਾ ਮੰਗਣਾ ਪਊਗਾ, ਦਾਦੂ ਕੀ ਲੈਣਾ?
ਅੱਛਾ ਅੱਛਾ ਅੱਛਾ।
ਘਰੋਂ ਅਮਰੂਦ ਲੈ ਜਾਈਦੇ ਨੇ ਤੋੜ ਕੇ, ਕਹੂਗਾ ਅਮਰੂਦ ਅੱਜ ਨਹੀਂ ਲਿਆ।
ਹਾਂ ਮੈਂ ਦੇਖਿਆ ਬਾਈ ਦੇ ਦੋ ਅਮਰੂਦ ਨੇ, ਉਹਦਾ ਨਹੀਂ ਖਾਂਦੇ,
ਪਾਲੇ ਪਾਲੇ ਲੱਗਾ, ਉਹ ਸਾਰੇ ਕੱਚੇ ਹੀ ਖਾਈ ਜਾਂਦੇ ਨੇ ਜਾਨਵਰ ਭੈਣ।
ਹੂੰ
ਇਹੀ ਖਾਂਦਾ।
ਹਾਂ
ਇਹ ਕਮਰਾ ਤੋੜ ਕੇ ਉਰੇ ਪਰੇ ਰੱਖ ਦਿੰਦਾ, ਜਾਂਦਾ ਹੋਇਆ ਪੀਤੀ ਚ ਵੀ ਨਹੀਂ ਭੁੱਲਦਾ, ਚੱਕ ਕੇ ਲੈ ਜਾਂਦਾ।
ਹੂੰ ਪਹਿਲਾਂ ਹੀ ਰੱਖ ਲਈ ਜੇ ਜਮਣਾ ਫੇਰ ਭੁੱਲ ਜਾਣਾ।
ਨਹੀਂ, ਖਰਾਬ ਹੀ ਹੋਣੇ ਆ।
ਹਾਂ ਅੱਜ ਕਿੰਨੇ ਪੈਸੇ ਲੈਣੇ ਨੇ? ਅੱਜ ਕਿੰਨੇ ਪੈਸੇ ਲੈਣੇ ਨੇ ਮੇਰੇ ਤੋਂ?
ਕੀ ਤੇ ਅੱਜ ਪੰਜ ਸੌ ਦੇ ਦੀ ਗਾਂ ਤੇਰਾ ਲਿਓ ਫਰੀ।
ਸਾਹ ਹੁਣ ਵੀ ਫਰੀ ਆ, ਮੈਂ ਭਾਈ ਸਾਹਿਬ ਤੋਂ ਲੈ ਕੇ ਆਏ ਆ।
ਨਹੀਂ, ਹੁਣ ਪੀਤੀ ਭੋਜਨ ਤਾਂ ਫਰੀ ਆ। ਉਹ ਤਾਂ ਕੋਟਾ ਲੱਗਾ ਮੈਨੂੰ, ਤੈਨੂੰ ਥੋੜਾ ਲੱਗਾ ਉਹ, ਉਹਦਾ ਮੈਨੂੰ ਲੱਗਾ ਆ।
ਹਾਂ।
ਫੇਰ ਇਹ ਬੰਦਾ ਕੰਮ ਕਰਨ ਆਊਗਾ ਸਰਪੰਚ ਵੀ, ਫੇਰ ਬੈਠਣਗੇ।
ਉਹ ਪ੍ਰੀਤੀ ਭੋਜਨ ਹੁੰਦਾ, ਇਹ ਪੀਤੀ ਭੋਜਨ ਆ।
ਅੱਛਾ, ਅੱਜ ਜਦ ਤੁਰਨ ਸਵੇਰੇ ਤੁਰੇ ਆ ਭਾਈ ਸਾਹਿਬ ਦੇ ਘਰੋਂ, ਕੀ ਕਰਕੇ ਤੁਰੇ ਆ, ਕੀ ਪੀ ਕੇ ਤੁਰੇ ਆ?
ਉਹੀ ਪੀਤੀ ਤੀ ਅੰਗਰੇਜ਼ੀ,
ਅੰਗਰੇਜ਼ੀ ਪੀਤੀ। ਕੈ ਦਿਨ ਕੱਢਤੀ ਬੋਤਲ
ਉਹ ਮੇਰੇ ਖਿਆਲ ਹਫ਼ਤਾ ਲੰਘ ਗਿਆ।
ਤੇਰਾ? ਅੱਛਾ,
ਬੋਤਲ ਵੀ ਫੜ ਲਾ ਤੇ ਚਾਹ ਚ ਅਗਲਾ ਕਹੇ ਚਾਹ ਚ ਪਾਪਾ ਪੀਂਦੇ ਨੇ, ਇਹ ਕਹਿਣਗੇ ਖਾਰ ਹਾਂ, ਖਾਰਾ।
ਮੇਰੀ ਗੱਲ ਸੁਣ, ਜੇ ਤੈਨੂੰ ਦੇ ਦੀ ਬੋਤਲ, ਇਹ 'ਚ ਕੋਈ ਸ਼ੱਕ ਨਹੀਂ, ਤੂੰ ਚਾਹ ਡੋਲ ਕੇ ਦਾਰੂ ਵਿੱਚ ਪਾ ਲੇਗਾ।
ਹਾਂ ਹਾਂ, ਮੈਂ ਤਾਂ ਜਦੇ ਮੈਂ ਚਾਹ ਤਾਂ ਕੱਲ੍ਹ ਵੀ ਪੀ ਲਾਂਗੇ, ਚਾਹ ਤਾਂ ਕੱਲ੍ਹ ਵੀ ਪੀ ਲਾਂਗੇ।
ਇਹ ਕਹਿਵੀਂ ਚਾਹ ਹੁਣ ਦੱਸ ਮੁੰਡੇ ਨੂੰ ਵੀ ਕਹਿਵੀਂ ਚਾਹ ਤੇਰੀ ਇਹ।
ਹਾਂ, ਇਹ ਇਹ ਆ ਦੂਜੀ
ਦੂਜੀ ਕਿਉਂ ਪੁੱਤ? ਹੋਰ
ਇੱਕ ਉਹਨਾਂ ਨੇ ਪੀਤੀ ਤਿੰਨ ਆ, ਤੀਜੀ ਆ
ਤੀਜੀ ਆ ਘਲਾਲ ਗਿਆ ਗੇਰੀ ਪੀਤੀ।
ਫਿਲਹਾਲ ਦੋ ਵਾਰ
ਪੰਜ
ਪੰਜਵੀਂ ਆ।
ਪੰਜ ਹੋ ਗਈ।
ਪੰਜ।
ਹਾਂ
ਅੱਛਾ ਅੱਛਾ, ਇੱਕ ਉਹ ਪੀ ਕੇ ਆਇਆ ਛੇ, ਇੱਕ ਹੁਣ ਉਹ ਪੀਣੀ ਆ ਸੱਤ।
ਹਾਂ ਹਾਂ ਸੱਤ।
ਅੱਛਾ, ਜੇ ਤੈਨੂੰ ਮੈਂ ਬੋਤਲ ਦੇ ਦੇਵਾਂ ਹੁਣ ਸ਼ਰਾਬ ਦੀ, ਤੂੰ ਚਾਹ ਡੋਲ ਕੇ ਵਿੱਚ ਚ- ਪਾ ਲੇਗਾ?
ਹੂੰ
ਹੈਂ?
ਨਾ ਮੈਂ ਇਹਦੇ ਵਿੱਚੇ ਪਾ ਦੂੰ, ਇਹਨੇ ਠੰਡੀ ਹੋ ਜਾਣਾ।
ਨਾ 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 ਨਾ, ਤੈਂ ਕਹਿਣਾ ਵੀ ਥੋੜੀ ਜਿਹੀ ਰੱਖ ਲਵਾਂ, ਬਾਕੀ ਮੈਂ ਵੱਧ ਡੋਲ ਦੇਵਾਂ, ਐਵੇਂ ਹੋਊਗੀ?
ਕਿਉਂ ਵਾਹ, ਇਹ ਵੀ ਸ਼ਰਾਬੇ ਬਣ ਜਾਣੀ ਬੱਚੇ ਜਾ ਕੇ ਜਾਂ ਪਾ ਲਈਆਂ।
ਹਾਂ ਹਾਂ ਹਾਂ, ਫਿਰ ਹੁਣ ਹੁਣ ਇਹਦੇ ਚ ਸ਼ਰਾਬ ਘੱਟ ਪਊਗੀ।
ਹਾਂ
ਸ਼ਰਾਬ ਤਾਂ ਵੱਧ ਪਾਉਣ ਦੇ ਮਾਰੇ ਨੇ ਪਹਿਲਾਂ ਥੋੜੀ ਜਿਹੀ ਡੋਲੇਗਾ।
ਹਾਂ ਵੀ ਪਾਣੀ ਪਾਣੀ ਦਾ ਆਸਰਾ ਰੱਖਾਂ।
ਇਹ ਦਾਰੂ ਪੀ ਕੇ ਵਿਗੜ ਜਾਂਦਾ ਬਹੁਤ।
ਅੱਛਾ ਜੀ।
ਹਾਂ
ਨਹੀਂ, ਆਰਾਮ ਨਾਲ ਟਿਕਾ ਕੇ ਪੈ ਜਾਏ, ਫੇਰ ਨਹੀਂ ਪਤਾ ਰਹਿੰਦਾ। ਨਾ ਕਿਸੇ ਨੂੰ ਬੁਲਾਈਦਾ, ਨਾ ਕੋਈ ਪੁੱਤਾ ਕੋਲ ਆ ਜਾਂਦਾ ਹੁੰਦਾ, ਖੇਲੀ ਜਾਂਦਾ ਉੱਥੇ
ਹਾਂ, ਨਾ ਗੱਲ ਸੁਣ, ਤੇਰੇ ਹੋਰ ਕਿਹਨੇ ਆਉਣਾ? ਪੋਤਾ ਪੋਤੀ ਆਉਂਦੇ ਨੇ, ਕੁੜੀ ਆ ਗਈ, ਦੋਤਾ ਦੋਤੀ ਆ ਗਏ।
ਬਸ, ਹੋਰ ਕੋਈ ਨਹੀਂ ਆਉਂਦਾ।
ਹੈਂ, ਘਰ ਦੇ ਤਾਂ ਕਹਿ ਦਿੰਦੇ ਨੇ ਬਾਪੂ ਬਾਹਰ ਹੀ ਠੀਕ ਆ।
ਭਾਏ ਬਾਹਰੇ ਰੱਖੋ, ਬਾਹਰ ਅੰਦਰ ਆਉਂ।
ਕੀ ਕਹਿੰਦਾ ਹੁੰਦਾ? ਮੁੰਡਾ ਕੀ ਕਹਿੰਦਾ ਹੁੰਦਾ ਵੀ ਤੂੰ ਉੱਥੇ ਹੀ ਪੈ ਜਾ ਕਰ?
ਹੂੰ
ਕੀ ਕਹਿੰਦਾ ਹੁੰਦਾ?
ਕਹਿੰਦਾ ਉੱਥੇ ਬਹਿ ਜਾ ਕਰ, ਮੈਂ ਸਾਲਾ ਉੱਥੇ ਮੱਛਰ ਲੜਦਾ।
ਉੱਥੇ ਕਿੱਥੇ, ਉੱਥੇ ਕਿੱਥੇ ਹੈ?
ਰਾਤ ਦੇ ਘਰੇ, ਰਾਤ ਦੇ ਘਰੇ
ਸਰਦਾਰ ਦਾ।
ਅੱਛਾ, ਸਰਦਾਰ ਦੇ ਘਰੇ ਦਾ ਮੁੰਡਾ ਕਹਿੰਦਾ ਵੀ ਤੂੰ ਪੈਸੇ ਦੇ ਦਿਆ ਕਰ ਸਾਨੂੰ ਸੌਦੇ ਸੁੱਤੇ, ਬਾਕੀ ਪੈ ਉੱਥੇ ਹੀ ਜਾਇਆ ਕਰ।
ਹਾਂ।
ਪੈਸੇ ਕਾਹਨੂੰ ਦਊਂਗਾ ਮੈਂ, ਉਹਨੂੰ ਵੀ ਦੇ ਦਊਂਗਾ ਮੈਂ।
ਇਹ ਵੀ ਕਹਿੰਦਾ।
ਹੂੰ ਨਾਲੇ ਮੇਰੇ ਬਿਨਾਂ ਸਾਲੇ ਕੋਈ ਕਰ ਨਹੀਂ ਸਕਦੇ,
ਹਾਂ ਹਾਂ ਹਾਂ। ਹੈ,
ਉਹ ਮੇਰੇ ਬਿਨਾਂ ਕੁਛ ਨਹੀਂ ਕਰ ਸਕਦੇ।
ਉਹ ਕਹਿੰਦੇ ਸਾਡੇ ਬਾਪੂ ਨੂੰ ਤਾਂ ਪਤਾ ਹੀ ਨਹੀਂ ਹੈਗਾ, ਜੋ ਪਤਾ ਸਾਨੂੰ ਇਹ ਪਤਾ।
ਨਾ
ਲਾ ਕੀ ਦੀ ਲਿਆ, ਤੇਰੇ ਕੋਲ ਕੀ ਆ?
ਬਹਿੜੀਆਂ ਮੈਂ ਲੈ ਕੇ ਦਿੱਤੀਆਂ ਦੋ ਇਹਨਾਂ ਨੂੰ,
ਹਾਂ, ਤੂੜੀ ਲੈਤੀ
ਤੂੜੀ ਲੈ ਤੀ, ਕਣਕ ਲੈ ਤੀ,
ਸਰਦਾਰ ਨੇ ਕਿੰਨੀ ਤੂੜੀ ਦੀਆਂ ਟਰਾਲੀ ਦੇ ਪੈਸੇ ਛੱਡਤੇ?
ਇੱਕ ਦੇ ਛੱਡ ਤੇ ਮੈਂ ਕਰੀ ਇਹਨਾਂ ਦੀ ਵੀ ਪਾ ਤੂੜੀ ਇਹਨੇ।
ਇੱਕ ਦੇ ਛੱਡਤੇ। ਇਹਨੇ ਪਾਲਟੀ ਕਰੀ, ਨਾਲੇ ਤਾਂ ਇਹਦੀ ਤਨਖਾਹ ਵਧੀ।
ਅੱਛਾ ਜੀ।
ਹਾਂ,
ਅੱਛਾ, ਫਿਰ ਕੀ ਲਿਆਇਆ, ਕੀ ਖਿਲਾਇਆ?
ਤੇ ਦੋ ਬੋਤਲਾਂ ਪੀ ਗਏ ਸੀ, ਤੇ ਤਿੰਨ ਸੌ ਦਾ ਮੀਟ ਲਿਆਂਦਾ ਸੀ, ਸਰਦਾਰ ਨੇ ਲਿਆਇਆ ਸੀ ਆ ਕੇ।
ਹੂੰ ਅੱਛਾ, ਸਣੀ ਲਸਣ ਸਾਫ ਤਾਂ ਸਣੀ ਸਿਲਕੀ।
ਹਾਂ, ਕਹਿੰਦਾ ਉਹ ਬੀਬੀ ਨੇ ਮਿਕਸ ਕਰਤਾ ਵਿੱਚ, ਉਹ ਜਿਹੜੀ ਹੁੰਦੀ ਆ ਨਾ ਪੀੜਨੇ ਵਾਲੀ,
ਹਾਂ ਹਾਂ
ਗ੍ਰਾਈਂਡਰ ਦੇ।
ਉਹ ਭਈਆ ਕਹਿੰਦਾ ਵੀ ਛੱਲਣਾ ਨਹੀਂ ਹੈਗਾ ਆਹ ਕੋ ਵਿੱਚ।
ਹਾਂ।
ਬੀਬੀ ਕਹਿੰਦੀ, ਉਹ ਕਹਿੰਦਾ ਆਹ ਕੀ ਆ ਸਾਲਾ ਸ਼ੰਭੂ ਭਈਆ ਕਹਿੰਦਾ ਬੀਬੀ ਉਹ ਮੀਟ ਮਸਾਲਾ ਲਿਆ ਦੇ। ਕਹਿੰਦੀ ਇਹਦਾ ਧਨੀਏ ਨੂੰ ਮੀਟ ਮਸਾਲਾ ਕਹਿੰਦੇ ਆ।
ਅੱਛਾ।
ਉਹ ਜਿਹੜਾ ਸਾਫ ਤਾਂ ਨਹੀਂ ਹੁੰਦਾ ਡੋਡੀਆਂ ਵਾਲਾ, ਹਾਂ, ਉਹ ਕੁੱਟ ਕੇ ਵਿੱਚ ਪਾ,
ਹੂੰ ਹੂੰ। ਬਣਿਆ ਕਿਵੇਂ?
ਵਧੀਆ ਬਣਿਆ।
ਸਰਦਾਰ ਨੇ ਵੀ ਖਾਧਾ? ਪੀਤੀ ਤਾਂ ਨਹੀਂ ਸਰਦਾਰ ਨੇ?
ਆ ਪੀਂਦਾ ਨਹੀਂ ਹੈਗਾ।
ਅੱਛਾ
ਬੀਬੀ ਨੇ ਵੀ ਖਾਧਾ, ਉਹ ਬਚ ਗਿਆ, ਦਿਖਾ ਲਿਆ ਕੋਈ ਦੋ ਦਿਨ ਤਾਂ ਦਿਖਾ ਲਿਆ ਨਹੀਂ ਸਾਨੂੰ, ਇਹਨਾਂ ਨੇ ਖਾਧਾ ਉੱਪਰ। ਚਲੋ ਜਰੇ ਖਾ ਲੈਂਦੇ, ਹੋਰ ਮਰ ਜਾਂਦੇ। ਭਈਆ ਕਹਿੰਦਾ ਕੱਲ ਕੱਲ ਤੋਂ ਮਿਲੇਗਾ। ਤਾਂ ਸਾਲੇ ਕਹੀ ਕਿਤੇ ਰਹਿਣ ਦੇ, ਕੱਲ ਨੂੰ ਖਾਵਾਂਗੇ। ਮੈਂ ਕੱਲ ਤਾਂ ਹਾਂ ਹਾਂ, ਮੈਂ ਫੇਰ ਨਹੀਂ, ਮੈਂ ਅੱਗੇ ਅੰਦਰ ਚਲੇਗਾ, ਫੇਰ ਨਹੀਂ ਮੁੜਦਾ ਬਾਹਰ ਨੂੰ।
ਅੱਛਾ, ਮਿਲਿਆ ਨਹੀਂ ਮੇਰਾ। ਕਿਹੜਾ ਭਈਆ ਕਹਿੰਦਾ ਸੀਗਾ?
ਫਿਰ ਪਤੀਲਾ ਖੜ ਕੇ।
ਤੰਬੂ ਜਿਹੜਾ ਦਾ ਤੇ ਆਪਣੇ ਨਾਲ
ਅੱਛਾ, ਉਹ ਕਹਿੰਦਾ ਵੀ ਬਾਕੀ ਸੁਬਾਹ ਖਾਏਂਗੇ।
ਕਹਿੰਦਾ ਕੱਲ ਨੂੰ ਮਿਲੇਗਾ। ਮਾਂ ਕੋਈ ਨਹੀਂ, ਗਰਮ ਕਰਕੇ ਦਊ ਤਾਂ।
ਹਾਂ ਹਾਂ, ਮਿਲਿਆ ਨਹੀਂ ਫਿਰ।
ਨਾ ਨਾ, ਬੀਬੀ ਨੇ ਉਹਨਾਂ ਉਹਨੇ ਗਰਮ ਕਰ ਕਰਕੇ ਖਾਧਾ ਹੋਊ।
ਇਹਦਾ ਹੁਣ ਪਤਾ ਨਹੀਂ ਵੀ ਬਚਿਆ ਨਹੀਂ ਬਚਿਆ।
ਵਧੀਆ ਨਾ ਬਾਅਦ ਚ ਖਾਧਾ ਗਿਆ ਸੀ।
ਤੈਨੂੰ ਰੋਟੀ ਨਾਲ ਮੀਟ ਦਿੱਤਾ, ਉਹਨੂੰ ਦਿੱਤਾ, ਤਿੰਨ ਤਿੰਨ ਸੌ ਤਿੰਨ ਹਿੱਸੇ ਨਿਕਲ ਗਏ।
ਹਾਂ ਹਾਂ, ਤਿੰਨ ਤਿੰਨ ਹਿੱਸੇ ਨਿਕਲ ਗਏ। ਹੂੰ,
ਫਿਰ ਤੁਸੀਂ ਤਿੰਨ ਰੱਜ ਕੇ ਖਾਧਾ,
ਖਾਧਾ ਨਹੀਂ ਹੈਗਾ ਮੈਂ।
ਪੀਣ ਲੱਗਿਆ ਨੇ ਖਾਧਾ ਨਹੀਂ?
ਨਹੀਂ, ਥੋੜੀ ਇੱਕ ਪਾਇਆ ਤੇ ਜਾਣੀ ਮੈਂ ਇੱਕ ਇੱਕ ਖਾਇਓ, ਜੇ ਰੋਟੀ ਨਾ ਖਾਣਾ ਖਾ ਲਿਓ, ਫੇਰ ਘਟ ਜੂਗਾ, ਫੇਰ ਮੁੱਕ ਜੂ।
ਅੱਛਾ, ਵੀ ਘਟ ਨਾ ਜਾਵੇ। ਫਿਰ ਭਾਈ ਸਾਹਿਬ ਨੇ ਵੀ ਰੱਖ ਲਿਆ ਖਾਣ ਨੂੰ।
ਹਾਂ, ਉਹ ਤਾਂ ਪਹਿਲਾਂ ਲੂਣ ਮਿਰਚ ਦੇਖਿਆ, ਕਹਿੰਦਾ ਮੈਂ ਦੇਖਾਂ ਟੈਸਟ ਹੀ, ਮੈਂ ਤੂੰ ਟੈਸਟ।
ਹਾਂ ਵੀ ਹੁਣ ਤਿੰਨ ਕਿਲੋ ਡੇਢ ਸੌ ਡੇਢ ਕਿਲੋ ਹੋਊਗਾ, ਉਹ ਚਾਰ ਜਗ੍ਹਾ ਵੰਡਿਆ ਗਿਆ, ਫਿਰ ਅੱਧਾ ਅੱਧਾ ਕਿਲੋ ਹੀ ਆਇਆ।
ਹਾਂ, ਆਹ ਅੱਧਾ ਦੇਖ ਲਓ।
ਫਿਰ ਸਾਹਿਬ ਤੁਸੀਂ ਮਗਰ ਕੀ ਭਾਲਦੇ ਹੋ?
ਮੈਂ ਕਹਿੰਦਾ ਕਹਿਣਾ ਮੈਂ ਬਾਅਦ ਚ ਹੱਡੀਆਂ ਧੋ ਲਓ, ਬਾਕੀ ਤੁਸੀਂ ਹੱਡੀਆਂ ਖਾ ਲਓ।
ਹੱਡੀਆਂ ਚੱਕ ਕੇ ਧੋ ਕੇ ਪਾਣੀ ਚ ਉਹੀ ਚੂਸੀ ਜਾਣੀ ਸੀ, ਦਾਲ ਚ ਪਾ ਲੈਂਦੇ, ਉਹੀ ਚੂਸੀ ਜਾਂਦੇ।
ਹਾਂ, ਮੈਂ ਬੀਬੀ ਨੂੰ ਕਹਿੰਦਾ ਮੈਂ ਸਾਗ ਲੈ, ਸਾਗ ਚ ਲਵੇੜ ਖਾਈ ਜਾਓ।
ਇੰਨਾ ਕਿ ਇੰਨਾ ਕੀ ਹੁੰਦਾ, ਫਿਰ ਖਾਧਾ ਜਾਂਦਾ।
ਹਾਂ ਨਾ ਉਹ
ਹੁਣ ਤਾਂ ਮੀਟ ਮੈਂ ਇਹਨੂੰ ਮੱਛੀ ਲੈ ਦੇਵਾਂ, ਮੁਰਗਾ ਲੈ ਦੇਵਾਂ, ਖਾਣਾ ਨਹੀਂ ਇਹਨੇ। ਭਾਈ ਆ ਕਹੂਗਾ ਨਾ ਘਰੇ ਲੈ ਕੇ ਜਾਊਂ, ਪੁੱਤ ਨੂੰ ਖਿਲਾਊਂਗਾ, ਮੁੰਡੇ ਨੂੰ ਖਿਲਾਊਂਗਾ।
ਹਾਂਜੀ।
ਜਿਹੜਾ ਮੁੰਡਾ ਕਹਿੰਦਾ ਤੂੰ ਪੈਸੇ ਤੇ ਸਮਾਨ ਦੇ ਦਿਆ ਕਰ, ਪਿਆ ਸਰਦਾਰ ਕੋਲ ਆ, ਉਹਨੂੰ ਕਹੂਗਾ ਤੂੰ ਮੀਟ ਖਾ ਲਾ। ਐਵੇਂ ਹੀ ਆ।
ਹਾਂ, ਉਹ ਕਹੂਗਾ ਲਿਆ ਤਾਂ ਬਹੁਤ ਵਧੀਆ ਬਣਿਆ ਹੈ।
ਤੂੰ ਤੂੰ ਤਾਂ ਬੱਚਿਆਂ ਨੂੰ ਪਿਆਰ ਕਰਦਾ, ਉਹ ਤੈਨੂੰ ਘੱਟ ਕਰਦਾ ਹੈ।
ਉਹ ਨਾਲੇ ਕਰਦੇ ਨਹੀਂ,
ਜਵਾਕਾਂ ਦੀ ਮੰਮੀ ਕਰਦੀ ਆ,
ਉਹ ਵੀ ਇਹੋ ਜਿਹੀ ਆ।
ਜਵਾਕਾਂ ਵਰਗੀ ਹੋ ਗਈ।
ਹਾਂ, ਉਹ ਪਾਕੇ ਨਾਲ ਲੱਗੀ ਤੇ ਫਿਰ ਜੀ ਕੱਲ ਫਿਰ ਮੈਂ ਡੰਡਾ ਚੱਕ ਲਿਆ, ਹੁਣ ਸਿੱਧੇ ਹੁਣ ਸਿੱਧੇ ਰਾਹ ਤੁਰ ਪਈ।
ਘਰ ਘਰ ਦੀ ਪ੍ਰੋਬਲਮ।
ਕੀ ਡੰਡਾ ਚੱਕ ਸਰਦਾਰ ਤੋਂ ਸਿੱਖਣਾ ਸੀ ਕੁਛ।
ਸਰਦਾਰ ਤੋਂ ਸਿੱਖਿਆ ਹੋਣਾ।
ਮੈਂ ਡੰਡਾ ਚੱਕ ਤਾਂ ਲੋਟ ਆਊਗੀ। ਉਹ ਆਪਣੇ ਆਪ ਰੋਟੀ ਵੀ ਦਿੰਦੀ ਆ ਪਕਾ ਕੇ, ਸਭ ਕੁ ਭਾਂਡੇ ਪਾ ਕੇ ਤੇ ਆਪਣੀ ਪਕਾ ਲੈਣੀ, ਅੰਦਰ ਲੈ ਜਾਣੀ। ਆਹ ਕੰਮ ਸੀ।
ਇਹ ਹਾਸੇ ਮਜ਼ਾਕ ਦੀਆਂ ਗੱਲਾਂ ਨੇ ਜੀ। ਇਹ ਪਿੰਡ ਵਾਲੇ ਤਾਂ ਸਮਝ ਲੈਂਦੇ ਨੇ, ਕਈ ਬੰਦੇ ਫੈਂਡ ਹੋ ਜਾਂਦੇ ਨੇ, ਪਰ ਇਹ ਮੈਂ ਹਾਸਾ ਮਜ਼ਾਕ ਚੱਲਦੇ ਹੁੰਦੇ ਸਾਰੇ।
ਹਾਂ ਹਾਂ, ਫਿਰ ਹਾਸਾ ਮਜ਼ਾਕ ਮੋਟਰ ਨਾ ਇਹਦੇ ਕੋਲ ਗਾਣੇ ਵਾਲਾ ਫੋਨ ਆ, ਨਾ ਮੇਰੇ ਕੋਲ ਹੈ। ਹੁਣ ਵੀ ਅਸੀਂ ਗੱਲਾਂ ਹੀ ਮਾਰਨੀਆਂ ਨੇ।
ਜੇ ਇਹਨਾਂ ਕੋਲ ਫੋਨ ਹੁੰਦੇ ਨੇ।
ਉਹ ਵੀ ਲੰਚ ਟਾਈਮ ਹੀ ਇਕੱਠੇ ਹੋਏ ਹੋ, ਉਹ ਤੋਂ ਪਹਿਲਾਂ ਤਾਂ ਉਹ ਕੰਮ ਕਰਦੇ ਸੀ ਆਪਣਾ ਆਪਣਾ, ਫਿਰ ਉਹਨਾਂ ਗੱਲਾਂ ਵੱਜ ਜਾਂਦੀਆਂ ਨੇ, ਹਾਸਾ ਮਖੌਲ ਹੋ ਜਾਂਦਾ।
ਤੁਹਾਨੂੰ ਇੱਕ ਹੋਰ ਗੱਲ ਸੁਣਾਉਂਦਾ। ਓਏ ਉਰੇ ਆ, ਉਰੇ ਆ, ਮੇਰੀ ਗੱਲ ਸੁਣ ਇੱਕ ਮਿੰਟ।
ਹਾਂ ਹਾਂ, ਉਹਨਾਂ ਨੂੰ ਕੰਮ ਕਰ ਲਾਂਗੇ।
ਤੋਂ ਕਰ।
ਕੱਲ ਜਦ ਬੀਬੀਆਂ ਭੈਣਾਂ ਨਿਕਲੀਆਂ ਜਾਂਦੀਆਂ ਸੀਗੀਆਂ, ਅੱਛਾ ਤੂੰ ਰਿਓ ਪਾਉਂਦਾ ਸੀਗਾ, ਉਹਨਾਂ ਨੂੰ ਦੇਖ ਕੇ ਦੇਖੀ ਗਿਆ ਰਿਓ ਪਹਿਲੇ ਵਾਲੇ ਕਿਵੇਂ ਉਸੇ ਗੈਰੇਜ ਪਾਈ ਗਿਆ।
ਹੂੰ ਪਹਿਲੇ ਘਰੇ ਵੜ ਗਿਆ, ਮਹਾ ਮੈਂ ਜਾਣਾ ਕਿਹੜੇ ਕਹਿ ਆ, ਫੇਰ ਮੈਂ ਉੱਥੇ ਥਾਈ ਪਾ ਕੇ ਮੈਂ ਮੱਥੇ ਰੱਤ ਮਾਰਿਆ, ਮੈਂ ਸਾਲਾ ਤੂੰ ਪਾਉਣਾ ਤਾਂ ਇੱਧਰ ਨੂੰ ਜਾਣਾ।
ਉਹ ਬੀਬੀਆਂ ਭੈਣਾਂ ਨੂੰ ਇਹ ਦੇਖ ਕੇ, ਇਹ ਸਾਡੀਆਂ ਭੈਣਾਂ ਹੀ ਲੱਗਦੀਆਂ ਨੇ, ਉਹਨਾਂ ਨੂੰ ਦੇਖ ਕੇ ਕਹਿੰਦਾ ਨਾਲੇ ਦੇਖੀ ਗਿਆ।
ਹਾਂ ਹਾਂ,
ਇਹ ਤਾਂ ਆਪਣਾ
ਉਹ ਚ ਦੁਬਾਰਾ ਉਹ ਚ ਫੇਰਦਾ।
ਮੈਂ ਉਸੇ ਦਾ ਹੀ ਵੜ ਗਿਆ।
ਇਹ ਤਾਂ ਇੰਨਾ ਚੰਗਾ, ਇਹ ਤਾਂ ਚੰਗਾ ਆਪਣੀ ਬੱਟ ਨਾਲ ਲੱਗੀ ਸੀਗੀ, ਕਿਤੇ ਨਾਲ ਮੋਹਣੇ ਦੇ ਜਾਂ ਉਹ ਡਾਰੇ ਦੇ ਨਾਲ ਵੜ ਕੇ ਸਿੱਟਾ ਸੁੱਟਾ ਹੀ।
ਹੋਰ ਗੁਆਂਢੀਆਂ ਦੀ ਨਾ ਬਾਬਾ।
ਉਹ ਜਦ ਦੂਰ ਚਲੀਆਂ ਗਈਆਂ ਦੇਖਣੋਂ ਹਟ ਗਈਆਂ, ਫਿਰ ਕਰੇ ਮੈਂ ਤਾਂ ਉਰੇ ਹੀ ਕਿਵੇਂ ਆ ਗਿਆ।
ਹਾਂ
ਉਹ ਇਵੇਂ ਹੋਇਆ।
ਹਾਂ, ਮਾਂ ਤੇ ਨਿਸ਼ਾਨੀ ਤੇਰੀ ਕਿੱਥੇ ਤੂੰ,
ਹਾਂ,
ਆਪਣੇ ਜਿਵੇਂ ਡੈਡੀ ਇੱਕੋ ਕੀ
ਮਾਂ ਨਿਸ਼ਾਨੀ ਕਿੱਥੇ ਲੱਗੀ ਹੈ ਜਾਨਣ ਤੂੰ ਪਿੱਛਾ ਲਾ।
ਹਲ ਸੀ ਕਿ ਸੁਹਾਗਾ ਵੀ ਜਿਹੜਾ ਹਲੇ ਥੱਲੇ ਲਾਏ ਨਹੀਂ ਸੀ, ਉੱਪਰ ਹੀ ਫੇਰਦੀ ਜਾਂਦਾ ਸੀ, ਉਹ ਵੀ ਡਰਾਈਵਰ ਡਰਾਈਵਰ ਰੱਖਿਆ ਸੀ ਜਿਹੜਾ।
ਉਹ ਆਪਾਂ ਨੇ ਜਦ ਆਪਾਂ ਨੇ ਪੰਤਾਲੀ ਟਰੈਕਟਰ ਲਿਆ ਸੀਗਾ, ਸੰਨ ਤਾਂ ਮੇਰੇ ਯਾਦ ਨਹੀਂ, ਉਹ ਉੱਥੇ ਪਾਣੀ ਛੱਡਿਆ ਆਪਾਂ ਨੇ।
ਹਾਂਜੀ, ਪੰਜ ਛੇ ਸ਼ਾਇਦ। ਹੂੰ।
ਹੁਣ ਨਾ ਮੈਨੂੰ ਚਲਾਉਣਾ ਆਵੇ ਨਾ ਚਾਚੇ। ਉਹ ਜਦ ਜੱਗਾ ਰੱਖਿਆ ਜੀ ਪਿੰਡ ਆਪਾਂ ਨੇ, ਉਹਨੇ ਕਹਿੰਦਾ ਗੇੜੇ ਦਿੱਤੇ, ਚਾਚਾ ਇੱਕ ਪਾਸੇ ਮਿੱਟੀ ਲਾਉਣ ਲੱਗ ਗਿਆ, ਮੈਂ ਖੂੰਜੇ ਕੁੱਟਣ ਲੱਗ ਗਿਆ।
ਹਾਂਜੀ। ਹੂੰ।
ਇੱਕ ਵੱਟ ਪੱਕੀ ਸੀ, ਉਹਨੇ ਲਿਫਟ ਚੱਕ ਲਈ, ਉਹ ਬ੍ਰੇਕ ਅੰਦਰਲੇ ਦੱਬਿਆ ਕਰੇ, ਮੋੜ ਲਿਆ ਕਰੇ। ਅਸੀਂ ਆਪਣੇ ਕੰਮ 'ਚ ਬੀਜੀ। ਉਹ ਰਸਤੇ ਦੇ ਉੱਪਰ ਪੰਜ ਸੱਤ ਮੋਟਰਸਾਈਕਲ ਖੜ ਗਏ।
ਵੀ ਕੀ ਕਰਦਾ ਕਰਦਾ ਕੀ ਹੈ?
ਉਹ ਕੀ ਕਰਦਾ? ਉਹ ਜਦ ਤੇਰੇ ਚਾਚੇ ਨੇ ਦੇਖਿਆ ਵੀ ਮੋਟਰਸਾਈਕਲ ਖੜੇ ਨੇ, ਮੈਨੂੰ ਕਹਿੰਦਾ ਬਾਈ, ਮੈਂ ਕਿਹਾ ਹਾਂ। ਕਹਿੰਦਾ ਬੰਦੇ ਖੜੇ ਨੇ। ਮੈਂ ਉਹਨਾਂ ਵੱਲ ਦੇਖਿਆ ਜਾਂ ਜੱਗੇ ਵੱਲ ਦੇਖਿਆ, ਜੱਗੇ ਦੇ ਹਾਲ ਉੱਪਰ ਚੱਕੇ ਹੋਏ। ਜਦ ਕਹਿੰਦਾ ਹੋਵੇ, ਨਾਲੇ ਤਾਂ ਉਹ ਅੰਦਰਲੇ ਬ੍ਰੇਕ ਮਾਰੇ, ਨਾਲੇ ਸਟੀਅਰਿੰਗ ਤੇ ਘੁੰਮ ਗਿਆ, ਐ ਰਹਿਲ ਵਗਣਾ ਕਰੇ। ਉਹ ਫਿਰ ਜੱਗੇ ਨੂੰ ਰੋਕ ਕੇ ਦੱਸਿਆ ਵੀ ਆਹ ਹਲ ਲਾ ਲਾ।
ਕਮਾਲ ਹੀ ਹੈ।
ਜ਼ਿੰਦਗੀ 'ਚ ਬਹੁਤ ਕੁਝ ਹੋ ਜਾਂਦਾ।
ਹਾਂਜੀ ਹਾਂ।
ਦੇ ਲਾ ਹੁਣ ਕੱਲ ਇਹਦੇ ਨਾਲ ਵੀ ਹੋ ਗਿਆ। ਇਹ ਬਾਅਦ 'ਚ ਮੈਂ ਉਰੇ ਬੈਠਾ, ਇਹ ਮੱਥੇ ਤੇ ਹੱਥ ਮਾਰੇ। ਮੈਂ ਕਿਹਾ ਕਿਉਂ ਮਾਰਦਾ? ਕਹਿੰਦਾ ਉਹਦੇ 'ਚ ਪਾਣੀ ਪਿਆ ਜੀ, ਮੈਂ ਦੇਖੀ ਉੱਧਰ ਗਿਆ ਸੀ।